ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਚੌਥਾ ਘਰ ਦੂਜਾ ਛੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਇਆਣੀ ਪੇਈਅੜੈ ਕਿਉ ਕਰ ਹਰ ਦਰਸ਼ਨ ਪਿਖੈ। ਹਰ ਹਰ ਕਿਰਪਾ ਕਰੇ ਗੁਰਮੁਖ ਸਾਹੁਰੜੈ ਕੰਮ ਸਿੱਖੈ।
ਸਿੱਖੈ, ਇਉਂ ਸੱਸੇ ਤੇ ਵਜ਼ਨ ਦੇ ਕੇ ਬੋਲਣਾ ਸਿੱਖੈ।
ਸਾਹੁਰੜੈ ਕੰਮ ਸਿੱਖੈ ਗੁਰਮੁਖ ਹਰ ਹਰ ਸਦਾ ਧਿਆਏ। ਸਹੀਆ ਵਿੱਚ ਫਿਰੈ ਸੁਹੇਲੀ ਹਰ ਦਰਗਹਿ ਬਾਹ ਲੁਡਾਏ। ਲੇਖਾ ਧਰਮ ਰਾਏ ਕੀ ਬਾਕੀ ਜਪ ਹਰ ਹਰ ਨਾਮ ਕੇ ਰਖੈ।
ਕਿ ਰੱਖੈ, ਕੱਕੇ ਦੇ ਸਿਹਾਰੀ ਬੋਲ ਕੇ ਤੇ ਰਾਰੇ ਨੂੰ ਥੋੜਾ ਵਜ਼ਨ ਦੇ ਕੇ ਕਿ ਰੱਖੈ ਪਾਠ ਕਰਨਾ, ਕਿਰਖੈ ਨਹੀਂ ਕਰਨਾ। ਹਰ ਹਰ ਨਾਮ ਕਿਰਖੈ ਨਹੀਂ ਬੋਲਣਾ, ਜਪ ਹਰ ਹਰ ਨਾਮ ਕਿ ਰੱਖੈ।
ਮੁੰਦ ਇਆਣੀ ਪੇਈਅੜੈ ਗੁਰਮੁਖ ਹਰ ਦਰਸ਼ਨ ਦਿਖੈ। ਵਿਆਹੋ ਹੋਆ ਮੇਰੇ ਬਾਬੁਲਾ ਗੁਰਮੁਖੇ ਹਰ ਪਾਇਆ। ਅਗਿਆਨ ਅੰਧੇਰਾ ਕਟਿਆ ਗੁਰ ਗਿਆਨ ਪ੍ਰਚੰਡ ਬੁਲਾਇਆ।
ਇਹ ਸ਼ਬਦ ਆਮ ਤੌਰ ਤੇ ਹੀ ਕਿਸੇ ਦੇ ਵਿਆਹ ਵੇਲੇ, ਆਨੰਦ ਕਾਰਜ ਵੇਲੇ ਰਾਗੀ ਸਿੰਘ ਪੜ੍ਹਦੇ ਨੇ ਤੇ ਆਮ ਹੀ ਇਹ ਗਲਤੀ ਸੁਣਨ ਨੂੰ ਮਿਲਦੀ ਹੈ ਕਿ ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ। ਬੁਲਾਇਆ ਗਲਤ ਹੈ, ਬੁਲਾਇਆ ਹੈ, ਬੱਬਾ ਮੁਕਤਾ ਹੈ। ਅਰਥ ਪਰਸੋਂ ਵੀ ਬੇਨਤੀ ਕੀਤੀ ਸੀ, ਬੁਲਾਇਆ ਤੋਂ ਭਾਵ ਹੈ ਜਗਾ ਦਿੱਤਾ, ਤੇ ਬੁਲਾਇਆ ਜੇ ਔਂਕੜ ਲਾ ਕੇ ਬੋਲੀਏ ਤਾਂ ਇਹਦਾ ਮਤਲਬ ਹੈ ਸੱਦਿਆ। ਕਿੰਨਾ ਫਰਕ ਪੈ ਜਾਂਦਾ ਹੈ। ਇਸ ਲਈ ਇੱਥੇ ਔਂਕੜ ਨਹੀਂ ਆਪਣੇ ਕੋਲੋਂ ਲਗਾਉਣੀ। ਗੁਰ ਗਿਆਨ ਪ੍ਰਚੰਡ ਬੁਲਾਇਆ।
ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ ਹਰ ਰਤਨ ਪਦਾਰਥ ਲਾਧਾ। ਹਉਮੈ ਰੋਗ ਗਿਆ ਦੁਖ ਲਾਥਾ ਆਪ ਆਪੈ ਗੁਰਮਤਿ ਖਾਧਾ। ਅਕਾਲ ਮੂਰਤ ਵਰ ਪਾਇਆ ਅਬਿਨਾਸੀ ਨਾ ਕਦੇ ਮਰੈ ਨਾ ਜਾਇਆ। ਵਿਆਹੋ ਹੋਆ ਮੇਰੇ ਬਾਬੋਲਾ ਗੁਰਮੁਖੇ ਹਰ ਪਾਇਆ।
ਪਹਿਲੀ ਪੰਕਤੀ ਸੀ ਵੀ ਆਹੋ ਹੋਆ ਮੇਰੇ ਬਾਬੁਲਾ, ਬੱਬੇ ਨੂੰ ਔਂਕੜ। ਤੇ ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਨੇ ਲਗ ਮਾਤਰ ਦਾ ਫਰਕ ਰੱਖਿਆ ਹੈ, ਬੱਬੇ ਤੇ ਹੋੜਾ ਹੈ ਬਾਬੋਲਾ। ਇਉਂ ਬਾਬੋਲਾ ਹੋੜਾ ਬੋਲਣਾ ਹੈ, ਇੱਥੇ ਵੀ ਬਾਬਲਾ ਨਹੀਂ ਬੋਲਣਾ।
ਆਪਣੇ ਪਿੰਡਾਂ 'ਚ ਰਾਗੀ ਸਿੰਘ ਜਦੋਂ ਕੀਰਤਨ ਕਰਦੇ ਆ, ਉਹ ਕਹਿੰਦੇ ਵਿਆਹ ਹੋਆ ਮੇਰੇ ਬਾਬੁਲਾ। ਵਿਆਹ ਕਹਿੰਦੇ ਆ, ਇਹ ਵਿਆਹ ਨਹੀਂ ਹੈ, ਇਹ ਹੈ ਵਿਆਹੋ ਹੋਆ ਮੇਰੇ ਬਾਬੁਲਾ। ਆਮ ਤੌਰ 'ਤੇ ਜਦੋਂ ਸਮਾਪਤੀ ਹੋਣ ਲੱਗਦੀ ਹੈ ਲਾਵਾਂ ਤੋਂ ਬਾਅਦ ਕਹਿੰਦੇ ਵਿਆਹ ਹੋਆ ਮੇਰੇ ਬਾਬਲਾ ਸ਼ਬਦ ਪੜ੍ਹਦੇ ਹੋ ਜੀ। ਇਹ ਵੀ ਖਿਆਲ ਰੱਖਣਾ ਹੈ ਜੀ।
ਹਰ ਸਤ ਸਤੇ ਮੇਰੇ ਬਾਬੁਲਾ, ਹਰ ਜਨ ਮਿਲ ਜੰਝ ਸੁਹੰਦੀ। ਪੇਵਕੜੈ ਹਰ ਜਪ ਸੁਹੇਲੀ, ਵਿੱਚ ਸਾਹੁਰੜੈ ਖਰੀ ਸੋਹੰਦੀ। ਸਾਹੁਰੜੈ ਵਿੱਚ ਖਰੀ ਸੋਹੰਦੀ, ਜਿਨ ਪੇਵਕੜੈ ਨਾਮ ਸਮਾਲਿਆ।
ਗਿਆਨੀ ਜੀ ਨੇ ਬਹੁਤ ਸੁੰਦਰ ਤਰੀਕੇ ਨਾਲ ਨਿਖੇੜ ਕੇ ਤੇ ਸ਼ੁੱਧ ਉਚਾਰਨ ਕੀਤਾ ਹੈ। ਪਹਿਲੀ ਪੰਕਤੀ ਹੈ, ਹਰ ਸਤ ਸਤੇ ਮੇਰੇ ਬਾਬੁਲਾ, ਹਰ ਜਨ ਮਿਲ ਜੰਝ ਸੁਹੰਦੀ। ਸੱਸੇ ਔਂਕੜ ਹੈ ਸੁਹੰਦੀ। ਪੇਵਕੜੈ ਹਰ ਜਪ ਸੁਹੇਲੀ, ਵਿੱਚ ਸਾਹੁਰੜੈ ਖਰੀ ਸੋਹੰਦੀ। ਇੱਥੇ ਹੋੜਾ ਹੈ ਸੋਹੰਦੀ, ਸਾਹੁਰੜੈ ਵਿੱਚ ਖਰੀ ਸੋਹੰਦੀ, ਇੱਥੇ ਫਿਰ ਹੋੜਾ ਹੈ। ਸੋ ਇਹ ਉਚਾਰਨ ਦਾ ਖਿਆਲ ਰੱਖਣਾ, ਔਂਕੜ ਤੇ ਹੋੜੇ ਦੇ ਭੇਦ ਨੂੰ ਆਪਣੇ ਧਿਆਨ ਵਿੱਚ ਰੱਖਣਾ। ਹਾਂਜੀ।
ਸਭ ਸਫਲਿਓ ਜਨਮ ਤਿਨਾ ਦਾ ਗੁਰਮੁਖ, ਜਿਨਾ ਮਨ ਜਿਣ ਪਾਸਾ ਢਾਲਿਆ। ਹਰ ਸੰਤ ਜਨਾ ਮਿਲ ਕਾਰਜ ਸੋਹਿਆ, ਵਰ ਪਾਇਆ ਪੁਰਖ ਅਨੰਦੀ। ਹਰ ਸਤ ਸਤ ਮੇਰੇ ਬਾਬੁਲਾ, ਹਰ ਜਨ ਮਿਲ ਜੰਝ ਸੋਹੰਦੀ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵਹੁ ਦਾਨ ਮੈਂ ਦਾਜੋ। ਹਰ ਕਪੜੋ ਹਰ ਸੋਭਾ ਦੇਵਹੁ, ਜਿਤ ਸਵਰੈ ਮੇਰਾ ਕਾਜੋ। ਹਰ ਹਰ ਭਗਤੀ ਕਾਜ ਸੁਹੇਲਾ, ਗੁਰ ਸਤਿਗੁਰ ਦਾਨ ਦਿਵਾਇਆ। ਖੰਡ ਵਰਭੰਡ ਹਰ ਸੋਭਾ ਹੋਈ, ਇਹੋ ਦਾਨ ਨਾ ਰਲੈ ਰਲਾਇਆ। ਹੋਰ ਮਨਮੁਖ ਦਾਜ ਜੇ ਰਖ ਦਿਖਾਲਹਿ, ਸੋ ਕੂੜ ਅਹੰਕਾਰ ਕੱਚ ਪਾਜੋ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵਹੁ ਦਾਨ ਮੈਂ ਦਾਜੋ। ਹਰ ਰਾਮ ਰਾਮ ਮੇਰੇ ਬਾਬੁਲਾ, ਪਿਰ ਮਿਲ ਧਨ ਵੇਲ ਵਧੰਦੀ। ਹਰ ਜੁਗ ਹੈ ਜੁਗੋ ਜੁਗ ਜੁਗ ਹੈ ਜੁਗੋ, ਸਦ ਪੀੜ੍ਹੀ ਗੁਰੂ ਚਲੰਦੀ।
ਹਰ ਜੁਗ ਹੈ ਜੁਗੋ, ਜੁਗ ਜੁਗ ਹੈ ਜੁਗੋ, ਸਦ ਪੀੜ੍ਹੀ ਗੁਰੂ ਚਲੰਦੀ। ਪੀੜ੍ਹੀ, ਇੱਥੇ ਪੀੜੀ ਪੋਲਾ ਨਹੀਂ ਬੋਲਣਾ, ਸਦ ਪੀੜ੍ਹੀ ਗੁਰੂ ਚਲੰਦੀ। ਗੁਰੂ ਕੀ ਪੀੜ੍ਹੀ ਚੱਲ ਰਹੀ ਹੈ, ਕੁਲ ਚੱਲ ਰਹੀ ਹੈ ਅਧਿਆਤਮਿਕ। ਹਾਂਜੀ।
ਜੁਗ ਜੁਗ ਪੀੜ੍ਹੀ ਚੱਲੈ ਸਤਿਗੁਰ ਕੀ, ਜਿਨੀ ਗੁਰਮੁਖ ਨਾਮ ਧਿਆਇਆ। ਹਰ ਪੁਰਖ ਨਾ ਕਬਹੀ ਬਿਨਸੈ ਜਾਵੈ, ਨਿਤ ਦੇਵੈ ਚੜ੍ਹੈ ਸਵਾਇਆ। ਨਾਨਕ ਸੰਤ ਸੰਤ ਹਰ ਏਕੋ, ਜਪ ਹਰ ਹਰ ਨਾਮ ਸੋਹੰਦੀ। ਹਰ ਰਾਮ ਰਾਮ ਮੇਰੇ ਬਾਬੁਲਾ, ਪਿਰ ਮਿਲ ਧਨ ਵੇਲ ਵਧੰਦੀ।